ਸਾਰੇ ਵੀਰਾਂ ਨੂੰ Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀਰ ਕੋਲੇ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਨਿੱਕੇ ਸਿੰਗ ਦੀਆਂ ਝੋਟੀਆਂ ਵੀਰਿਓ। ਤਾਂ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਸਿਹਤਾਂ ਵੀਰੇ?
ਬਹੁਤ ਵਧੀਆ, ਬਹੁਤ ਵਧੀਆ। ਹੋਰ ਸੁਣਾਓ ਭਾਈ, ਠੀਕ ਠਾਕ?
ਵਧੀਆ ਵੀਰੇ ਵਧੀਆ। ਤਾਂ ਲੈਣ ਦੇ ਨਗੀਨੇ ਕੱਢ ਕੇ
ਹਾਂਜੀ, ਲੈਣ ਦੇ ਅੱਜ ਨਗੀਨੇ ਹੀ ਆਂਦੇ ਜੇ, ਰੇਟ ਛੋਟੇ ਛੋਟੇ ਉੜਦੀਆਂ ਵਾਲੇ।
ਰੇਟ ਉੜਦੀਆਂ ਵਾਲੇ, ਕੀ ਬਾਤ ਆ।
ਮੇਰਾ ਵੀਰ ਸਾਰੇ Kuljinder Dairy Farm ਵੇਖਣ ਵਾਲਿਆਂ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਤਾਂ ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭਾਈ ਕੀ ਹਾਲ ਚਾਲ ਜੀ?
ਵਧੀਆ। ਤਾਂ ਵੀਰਾਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ।
ਵੇਖਿਓ
ਰੇਟ ਵੀਰ ਦਾ ਹਰੇਕ ਵੀਡੀਓ ਦੇ ਵਿੱਚ ਜਾਇਜ਼ ਹੁੰਦਾ, ਮਾਨਤਾਨ ਵੀ ਹੋਣਗੇ ਅੱਜ, ਹਨਾ ਵੀਰੇ?
ਜੈ ਜੀ, ਹੋਣਗੇ ਖੁੱਲੇ ਮਾਨਤਾ ਨਾਲ ਅੱਜ ਹੋਣਗੇ, ਅੱਜ ਅਣਉੜਦੀਆਂ ਵਾਲੇ ਹੋਣੇ ਨੇ।
ਕੀ ਬਾਤ ਹੈ ਜੀ। ਤਾਂ ਰੇਟ ਵੀ ਉੜਦੀਆਂ ਵਾਲੇ ਵੀਰਿਓ, ਵੀਡੀਓ ਐਂਡ ਤੇ ਜ਼ਰੂਰ ਵੇਖਿਓ।
ਹਾਂਜੀ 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 ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ? ਆਜੋ ਆਓ ਵੀਰੇ, ਪਹਿਲੇ ਨੰਬਰ ਵਾਲੀ ਬਾਰੇ ਦੱਸ, ਝੋਟੀ ਬਾਰੇ।
ਲਓ ਜੀ ਵੀਰ ਜੀ, ਪਹਿਲਣ ਝੋਟੀ, ਮੂੰਹ ਚਾਰ ਦੰਦ, ਗਿਆਰਾਂ ਕਿਲੋ ਦੁੱਧ ਤਿਆਰ, ਦਸ ਕਿਲੋ ਦੀ ਫੁੱਲ ਗਰੰਟੀ।
ਚਾਰ ਦੰਦ। ਤਾਂ ਵਿਖਾ ਵੀਰੇ ਲੇਵੇ ਦੀਆਂ ਸਫਾਈਆਂ। ਕੀ ਬਾਤ ਹੈ ਜੀ।
ਗਿਆਰਾਂ ਕਿਲੋ ਤਿਆਰ, ਦਸ ਕਿਲੋ ਦੀ ਫੁੱਲ ਗਰੰਟੀ ਹੋਏਗੀ।
ਸਿੰਗ ਚੰਗਾ ਆ ਗਿਆ ਹਨਾ। ਬੱਚਾ ਕੀ ਪਾਲਿਆ ਵੀਰੇ ਨੇ?
ਇਹ ਨਾ ਮਗਰ ਅੱਜ ਸਾਰਿਆਂ ਦੇ ਕੱਟੀਆਂ ਹੀ ਨੇ।
ਕੱਟੀਆਂ ਗਈਆਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਵੇਖੋ ਵੀਰੇ ਚੰਗੀ ਝੋਟੀ ਆ, ਚੈੱਕ ਕਰ ਲਓ ਲੇਵੇ ਦੀ ਕੁਆਲਿਟੀ, ਥਣ ਦੀ, ਸਿੰਗ ਦੀ, ਤੇ ਕੱਦ ਕਾਠ ਵੀ ਸੋਹਣਾ ਲੱਗਿਆ।
ਸੀਲ ਸੂਲ ਬੜੀ ਜੇ
ਚੰਗੀ ਝੋਟੀ ਆ ਗਈ ਵੀਰੇ ਕੋਲੇ।
ਵੀਰ ਜੀ, ਹੈ ਵੀ ਬੜੀ ਸੀਲ ਆ, ਭਾਵੇਂ ਇਦਾਂ ਹੀ ਹੇਠਾਂ ਹੋ ਜਾਓ
ਚਵਾ ਕਿਵੇਂ ਦਾ ਲੱਗਿਆ ਵੀਰੇ?
ਚਵਾ ਦੇ, ਮੈਂ ਕਹਿੰਦਾ ਜਿੱਦਾਂ ਇੱਕ ਨੰਬਰ ਤੇ।
ਇੱਕ ਨੰਬਰ। ਬੱਚਾ ਕੱਟਾ ਹੈਗਾ ਜੀ?
ਨਹੀਂ ਨਹੀਂ, ਅੱਟੀ ਆ ਗਈ ਆ, ਸਾਰਿਆਂ ਦੇ ਤੋਂ ਕੱਟੀਆਂ ਹੀ ਨੇ।
ਕੱਟੀ ਹੈ? ਕੱਟੀ ਵਿਖਾ ਵੀਰੇ, ਚੰਗੇ ਸੀਮਨ ਦੀ ਆ ਗਈ, ਕੱਟੀ ਵਿਖਾ। ਤਾਂ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਵੀਰੇ ਦੇਣੀ ਝੋਟੀ ਹੈ?
ਇੱਧਰ ਲਿਆ ਵੀਰ ਜੀ, ਇਹੋ ਜੀ ਝੋਟੀਆਂ ਦਾ ਕੀ ਮੁੱਲ ਹੁੰਦਾ ਵਾ।
ਬਹੁਤ ਘੱਟ ਪਸ਼ੂ ਮਿਲਦਾ ਐਵੇਂ ਦਾ ਸਾਫ ਸੁਥਰਾ।
ਹਾਂਜੀ ਹਾਂਜੀ ਹਾਂ, ਸਾਫ ਵੀਰ।
ਤਾਂ ਵੀਰੇ ਹਾਂ ਨਾ ਕਿੰਨੇ ਦੀ ਫਿਰ?
ਹਾਂ ਨਾ ਪਚਾਸੀ ਹਜ਼ਾਰ
ਪਚਾਸੀ ਦੀ? ਤਿੰਨ ਛੱਡ, ਬਿਆਸੀ ਦੀ ਹਾਂ ਨਾ ਜਾਂਦੀ ਮੇਰਾ।
ਵੀਰੇ, ਅੱਸੀ ਹਜ਼ਾਰ ਦੀ ਝੋਟੀ ਦੇਣੀ ਹੈ ਬਸ, ਹੋਰ ਚੋ ਇੱਕ ਸੌ ਰੁਪਿਆ ਸ਼ੋਰ ਕਰਨੀ ਹੈ।
ਇੱਥੇ ਰੱਖ। ਤਾਂ ਵੇਖੋ ਵੀਰੇ ਲੇਵਾ ਚੈੱਕ ਕਰ ਲਓ, ਕੱਦ ਕਾਠ ਚੈੱਕ ਕਰ ਲਓ। ਕਿਹੜਾ ਵੀਰਾ ਲੈ ਜਾਓ, ਤਿੰਨ ਚਾਰ ਸੂਏ ਚ ਹੋ ਗਏ ਵੀਰੇ, ਫਿਰ ਚੰਗੀ ਰਕਮ ਦੀ ਹਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਹਾਂ ਨਾ ਹੁਣ ਅੱਸੀ ਦੀ
ਅੱਸੀ ਜੋ ਕਿਸੇ ਦਾ ਭੈਣ ਭਰਾ ਦਾ ਆਏਗਾ ਨਾ ਫੋਨ ਫਾਨ ਤੇ ਹੋ ਜਾਏਗਾ, ਹੋ ਜਾਏਗਾ ਭਾਜੀ, ਪਰ ਇੰਨੇ ਦੀ ਅੱਸੀ ਦੀ ਕੱਟੀ ਦਿੰਦਾ ਨਹੀਂ ਕੋਈ।
ਛੋਟ ਛੱਪਾ ਹੋ ਜੂ। ਕੀ ਬਾਤ ਹੈ। ਨਹੀਂ ਨਹੀਂ ਮਿਲਦੀ ਵੀਰੇ, ਨਹੀਂ ਮਿਲਦੀ ਬਿਲਕੁਲ, ਕਿਉਂਕਿ ਫਿਰ ਵੀ ਕਿਸੇ ਵੀਰ ਨੇ ਪਾਲੀ ਭਰੋਸੀ ਆ ਵੀਰੇ,
ਵੇਖ ਲਓ, ਆ ਵੇਖੋ ਭਾਜੀ, ਇੱਕ ਵੇ ਜਾਣੀ ਆ ਨਾਲ, ਇੱਕ ਆ ਉਦਾਂ ਹੀ ਜਾਣੀ, ਫ੍ਰੀ ਜਾਣੀ ਹੈ।
ਦੋ ਕੱਟੀਆਂ ਹੋ ਗਈਆਂ।
ਹਾਂ ਹਾਂਜੀ ਵੀਰ ਜੀ, ਚੰਗੀ ਝੋਟੀ, ਵੱਡੀ, ਫੁੱਲ ਸਾਈਜ਼, ਨੌ ਨੌ ਦਸ ਕਿਲੋ ਇਸ ਟਾਈਮ ਤੇ ਤਿਆਰ।
ਕੀ ਬਾਤ ਹੈ ਜੀ। ਹਾਂ ਵੀਰੇ ਦੂਜੇ ਨੰਬਰ ਤੇ ਆ ਗਈ ਝੋਟੀ, ਇਹਦਾ ਦੱਸੀ। ਵੱਡੀ ਝੋਟੀ, ਪਲੀ ਜੁੜੀ ਆ ਗਈ ਹਨਾ ਵੀਰੇ, ਤਿਆਰ ਦਸ ਕਿਲੋ।
ਹਾਂਜੀ, ਇਹਦੀ ਕੱਟੀ ਹੈ।
ਬੱਚਾ ਕੀ ਪਾਇਆ ਨੇ ਵੀਰੇ? ਕੱਟੀ ਆ ਗਈ ਆ।
ਹਾਂਜੀ, ਇਹਨੂੰ ਅੱਜ ਸੂਈ ਨੂੰ ਚੌਥਾ ਦਿਨ ਹੋਇਆ ਜੀ।
ਵੇ ਪਲੀ ਪੁਲੀ ਬਹੁਤ ਆ, ਦੁੱਧ ਚੰਗਾ ਭਰ ਜੂ ਝੋਟੀ।
ਬਹੁਤ ਵੇਖੋ ਹਾਂਜੀ
ਵੇਖੋ ਵੀਰੇ ਪਿੱਠ ਪੁੱਠ ਚੈੱਕ ਕਰੋ ਝੋਟੀ ਦੀ, ਚਗਾਠਾ ਤਾਂ ਪਤਲੇ ਚੰਮ ਦੀ ਆ ਗਈ, ਵੱਡੀ ਝੋਟੀ।
ਹਾਂਜੀ ਹਾਂਜੀ ਹਾਂਜੀ, Full size.
ਬੱਚੇ ਦਾ ਤੇ ਕਰਦੇ ਹਨਾ, ਬੱਚਾ ਉੱਥੇ ਪਿਛਾਂ ਬੰਨਿਆ ਨਾ ਤੁਸੀਂ।
ਹਾਂ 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 ਹਾਂਜੀ ਹਾਂਜੀ ਪੱਟੀ।
ਕੱਟੀ ਆ ਮਗਰ ਕੱਟੀ? ਠੀਕ ਹੈ ਜੀ। ਤਾਂ ਵੇਖੋ ਵੀਰੇ, ਸਿੰਗ ਸੁੰਗ ਤੇ ਪਲੀ ਜੁੜੀ ਤੇ ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ।
ਕੀ ਤੁਹਾਨੂੰ ਅੱਗੇ ਵੀ ਕਿਹਾ ਵੀ ਅਸੀਂ ਮਾਲ ਲੈਂਦੇ ਆ ਫੇਕੇ ਤੇ ਸਾਫ ਸੁਥਰਾ ਤੇ।
ਬਿਲਕੁਲ ਸਾਫ ਸੁਥਰਾ ਪਸ਼ੂ ਹੁੰਦਾ ਤੁਹਾਡੇ ਕੋਲੇ। ਇੱਕ ਵੀਰੇ ਹੁੰਦਾ ਨਵਾਂ ਪਸ਼ੂ ਤੁਹਾਡੇ ਕੋਲੇ ਹਨਾ।
ਹਾਂਜੀ, ਸਾਡੀਆਂ ਜਿੰਨੀਆਂ ਵੀਡੀਓ ਵੇਖ ਲਾ, ਉਹਨਾਂ 'ਚ ਕੋਈ ਨਹੀਂ ਆਏਗਾ।
ਵਿਖਾ ਦੇ ਵੀਰੇ ਥਣ ਥੁਣ ਲੱਗੇ ਦਾ, ਨਾਲਾਂ ਨੂਣਾ ਬਹਾਨੇ ਤੇ ਚੈੱਕ ਕਰ ਲਓ ਵੀਰੇ, ਚੰਗੀ ਕੁਆਲਿਟੀ ਦੀ ਆ।
ਵੇਖੋ ਹੱਥ ਤੋਂ ਥਾਂ ਤੇ ਸਾਰੀ ਨਾਰਾਂ ਨੇ।
ਬਿਲਕੁਲ। ਨਾਲੇ ਵੀਰੇ ਝੋਟੀ ਪਨ ਪਸ਼ੂ ਆ, ਚਾਰ ਪੰਜ ਸੂਏ ਵੀਰੇ ਚੋਕੇ ਵੀ ਵੇਚ ਲੈਂਦੇ ਆ।
ਹਾਂਜੀ ਹਾਂਜੀ
ਬਾਕੀ ਪਲੀ ਜੁੜੀ ਆ, ਵੱਡੀ ਝੋਟੀ ਆ ਵੀਰੇ, ਉਹ ਨਿੱਕੇ ਕੱਦ ਦੀ ਨਾ ਇਹਨੂੰ ਮੰਨ ਕੇ ਚੱਲਿਓ ਕਿਤੇ, ਸੋਹਣੀ ਝੋਟੀ ਆ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਝੋਟੀ ਕਿੰਨੇ ਦੀ ਹੋ ਜੂ?
ਵੀਰ ਜੀ, ਇਹੋ ਜੀ ਝੋਟੀਆਂ ਦਾ ਕੀ ਮੁੱਲ ਹੈ? ਮੁੱਲ ਕਰਾਉਣ ਨੂੰ ਇੱਕ ਵੀਹ ਕਰਾ ਲਓ, ਜੋ ਮਰਜ਼ੀ ਕਰਾ ਲਓ, ਤੇ ਬਾਨਵੇਂ ਹਜ਼ਾਰ ਦੀ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ। ਹਾਂ ਨਾ ਬਾਨਵੇਂ ਦੀ, ਕੋਈ ਇੱਕ ਪੰਜ ਲੱਖ ਵਾਲਾ ਨਹੀਂ, ਨੱਬੇ ਹਜ਼ਾਰ ਦੀ ਵੀਰੇ, ਅਠਾਸੀ ਹਜ਼ਾਰ ਦੀ ਇੱਥੇ ਰੱਖੋ।
ਹਾਂਜੀ, ਨਾ ਨਾ ਨਾ, ਦੋ ਹਜ਼ਾਰ ਉਹ ਅਠਾਸੀ ਹਜ਼ਾਰ ਦੀ ਝੋਟੀ ਦੇਣੀ ਹੈ।
ਵੇਖੋ ਵੀਰੇ ਝੋਟੀ ਚੈੱਕ ਕਰ ਲਓ, ਪਲੀ ਜੁੜੀ ਆ, ਸਿੰਗ ਤੋਂ ਲੈ ਕੇ ਤੇ ਲੇਵੇ ਦੀਆਂ ਸਫਾਈਆਂ ਤੇ ਨਾੜਾਂ ਨੂੰ ਨਾ ਵਿਖਾ ਦੇ ਵੀਰੇ ਬਹਾਨੇ ਦੇ ਇੱਕ ਰੀ ਲਾਗੇ ਤੋਂ ਥੋੜਾ ਬੱਚੇ ਦਾ ਕਰਦੇ ਆ ਬੱਚਿਆਂ ਕੋਲੇ ਲੈ ਆਉਂਦੇ।
ਆ ਇੱਧਰ। ਹਾਂ ਹਾਂ
ਤਾਂ ਮਗਰ ਵੀਰੇ ਉਹ ਕੱਟੀ ਆ ਗਈ। ਹਾਂ ਨਾ ਅਠਾਸੀ ਦੀ
ਹਾਂਜੀ, ਅਠਾਸੀ ਹਜ਼ਾਰ ਹੋਰ ਕਰ ਦਈਏ, ਪਚਾਸੀ ਹਜ਼ਾਰ ਦੀ ਝੋਟੀ ਦੇਣੀ ਹੈ ਬਸ।
ਜਾਣ ਦਿਓ, ਪਚਾਸੀ ਹਜ਼ਾਰ ਦੀ ਕਿੱਥੋਂ ਲੱਭ ਲੱਭ ਲਿਆਉਣਾ ਵੀਰੇ ਇਹੋ ਜਿਹੇ ਨਗੀਨੇ?
ਹਾਂਜੀ ਬਸ। ਮੇਰੇ ਤੁਹਾਨੂੰ ਵੇਖ ਲਓ, ਤੁਹਾਨੂੰ ਕਹਿ ਦਿੱਤਾ ਨਾ ਹੈ,
ਵੇਖੋ ਵੀਰੇ ਚੈੱਕ ਕਰ ਲਓ, ਹਾਂ ਨਾ ਪਚਾਸੀ ਹਜ਼ਾਰ ਦੀ, ਬਾਕੀ ਫੁੱਲ ਵਜਨ ਆ ਗਿਆ।
ਫੁੱਲ ਸਾਈਜ਼, ਫੁੱਲ ਸਾਈਜ਼ ਆ।
ਬਿਲਕੁਲ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ,
ਤਾਂ ਬੱਚਾ ਗਾੜੀ ਲੈ ਵੀਰੇ ਬੰਦ ਤੇ।
ਇਹਦੇ ਲਿਆ ਕਰਦੇ ਵੀਰ ਜੀ।
ਹਾਂ ਤੀਜੇ ਨੰਬਰ ਤੇ ਆ ਗਈ।
ਝੋਟੀ ਸੂਈ ਨੂੰ ਅੱਜ ਦਿਨ ਹੋਇਆ ਵਾ ਚੌਥਾ, ਨੌ ਕਿਲੋ ਦੁੱਧ ਤਿਆਰ ਆ, ਅੱਠਾਂ ਕਿਲੋਆਂ ਦੀ ਫੁੱਲ ਗਰੰਟੀ, ਭਾਵੇਂ ਕੋਈ ਆਨਲਾਈਨ ਕਰਾ ਲੇ, ਭਾਵੇਂ ਉਦਾਂ ਕਰਾ ਲੇ।
ਹਾਂਜੀ, ਬੱਚਾ ਕੀ ਪਾਲਿਆ ਵੀਰੇ ਨੇ?
ਇਹਦੀ ਅੱਟੀ ਜੇ।
ਇਹਦੀ ਵੀ ਕੱਟੀ ਆ।
ਹਾਂਜੀ,
ਕੀ ਬਾਤ ਆ। ਵੇਖੋ ਵੀਰੇ ਲੇਵਾ ਚੈੱਕ ਕਰ ਲਓ ਤੇ ਸਿੰਗ ਦੀ ਕੁਆਲਿਟੀ ਵੀ ਚੈੱਕ ਕਰਿਓ। ਵਿਖਾ ਵੀਰੇ ਗਾਂਹ ਨੂੰ। ਤਾਂ ਵੇਖੋ ਵੀਰੇ ਚੈੱਕ ਕਰ ਲਓ ਝੋਟੀ ਚਗਾਠਾ ਚਗੂਠਾ ਤੇ ਵੀਰੇ ਸਿੰਗ ਸੁੰਗ ਵਿਖਾ ਦੇ, ਅੱਖ ਵਿਖਾ ਮਾਨ ਕੀ ਇਹਨੂੰ ਕਹਾਂ, ਸਿੰਗ ਸੁੰਗ ਵਿਖਾ ਦੇ ਚੰਗੀ ਤਰ੍ਹਾਂ।
ਇਹ ਖਾਓ ਖਾਓ ਨਾ ਆ ਨਾ ਮਾਨ ਕੀ ਅੱਖ ਇਹਦੀ।
ਮਾਨ ਕੀ ਅੱਖ ਆ ਗਈ, ਸਿੰਗ ਦੀ ਕੁਆਲਿਟੀ ਤੇ ਸੋਹਣੀ ਝੋਟੀ, ਚਗਾਠਾ ਚਗੂਠਾ ਥੋੜਾ ਲੱਗਿਆ ਝੋਟੀ ਨੂੰ।
ਹਾਂਜੀ, ਮੈਂ ਕਹਿੰਦਾ ਆ ਵੇਖੋ ਪੂਰਾ ਫੁੱਲ ਸਾਈਜ਼
ਤਾਂ ਵੀਰੇ ਹੁਣ ਦੁੱਧ ਕਿੰਨਾ ਪੱਕਾ?
ਵੀਰ ਜੀ, ਅੱਠਾਂ ਕਿਲੋਆਂ ਦੀ ਸਾਡੀ ਫੁੱਲ ਗਾਰੰਟੀ ਹੋਏਗੀ।
ਫੁੱਲ। ਬਿਲਕੁਲ
ਸਿੰਗ ਦੀ ਕੁਆਲਿਟੀ ਵਿਖਾ ਦਿਓ, ਸਿੰਗ ਵੀ ਛੋਟਾ, ਉਦਾਂ ਵੀ ਇਹ ਰਾਜੀ ਹੈ।
ਸੋਹਣੀ ਝੋਟੀ ਆ ਵੀਰੇ, ਕੋਈ ਸ਼ੱਕ ਨਹੀਂ।
ਹਾਂਜੀ
ਤਾਂ ਵੀਰੇ ਇਹਦੇ ਮਗਰ ਵੀ ਕੱਟੀ ਆ ਗਈ।
ਹਾਂਜੀ ਹਾਂਜੀ
ਤਾਂ ਜੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਝੋਟੀ ਇਹ ਕਿੰਨੇ ਦੀ ਵੀਰੇ ਦੇਣੀ?
ਵੀਰੇ, ਇਹਦਾ ਮੁੱਲ ਕੀ ਕਰਨਾ, ਕੋਈ ਪਚਾਨਵੇਂ ਨਹੀਂ, ਨੱਬੇ ਨਹੀਂ, ਪਝੱਤਰ ਹਜ਼ਾਰ ਦੀ ਬਸ।
ਪਝੱਤਰ ਦੀ।
ਹਾਂਜੀ
ਇੱਥੇ ਰੱਖ ਮਾਂ ਤਨ ਵੀਰੇ ਵਿਖਾ ਦੇ ਵੀਰੇ, ਲੇਵਾ ਵਿਖਾ ਦੇ ਕਰੀ।
ਵੀਰ
ਪਝੱਤਰ ਹਜ਼ਾਰ ਦੀ ਸਿੰਗ ਤੇ ਸੋਹਣੀ ਝੋਟੀ, ਕੀ ਬਾਤ ਹੈ। ਲਸੂ ਲਸੂ ਕਰਦੀ ਵੀਰੇ ਪੂਰੀ ਹਨਾ।
ਵੀਰੇ ਜੈ ਵੀਰੇ ਇਹਦੀ ਮੈਂ ਕਹਿੰਦਾ ਧਾਰ ਇਦਾਂ ਦੀ ਆ ਨਾ, ਇੱਕ ਨੰਬਰ ਆਪਣੇ ਇਦਾਂ ਬਸ ਐਂ ਕਰਦੀ ਹੈ, ਪੂਰਾ ਫੁੱਲ ਸਾਈਜ਼।
ਚਵਾ ਕਿਵੇਂ ਦਾ? ਇੱਕ ਨੰਬਰ ਚਵਾ, ਚੰਗਾ ਡਾਡਾ ਲੱਗਿਆ। ਕੀ ਬਾਤ ਹੈ। ਪਝੱਤਰ ਦੀ ਦੋ ਛੱਡ ਦੇ ਯਾਰ, ਛਿਹੱਤਰ ਦੀ, ਬਹੱਤਰ ਦੀ।
ਵੀਰ ਹਜ਼ਾਰ ਹੋਰ ਛੱਡ ਅੰਗ, ਬਹੱਤਰ ਹਜ਼ਾਰ ਦੀ ਕੋਈ ਐਦਾਂ ਦੀ ਚੀਜ਼ ਦੇਣੀ ਜੇ ਕੱਖ ਦਾ ਫੋਨ ਲਾਏ ਕੋਈ ਆ ਨਾ ਆਰ ਮਾਨਦਾਨ ਘਟਾਂਗੇ।
ਕੋਈ ਫੋਨ ਲਾ ਲੇ, ਬਾਕੀ ਮੋੜ ਦੇਣੀ।
ਤਾਂ ਵੇਖੋ ਵੀਰਿਓ, ਰੇਟ ਵੀਰ ਦਾ ਜਾਇਜ਼ ਹੁੰਦਾ ਹਰੇਕ ਵੀਡੀਓ 'ਚ, ਤਾਂ ਇਹ ਵੀ ਸਿਰਾ ਹੀ ਲਾਤਾ ਬੱਤਰ ਬੁੱਤਰ ਦੀਆਂ ਤਾਜ਼ੀਆਂ ਸੂਈਆਂ ਮਗਰ ਕੱਟੀਆਂ। ਕੀ ਬਾਤ ਆ।
ਹਾਂਜੀ
ਇੱਥੇ ਆਇਆ ਵੀਰੇ, ਵੱਡੀ ਝੋਟੀ ਹੈ।
ਵੀਰ ਜੀ, ਵੱਡੀ ਝੋਟੀ ਜੇ, ਨਹੀਂ ਸੂਈ ਜੇ ਵੀ।
ਇਹ ਗੱਭਣ ਆ ਜੀ? ਇਹ ਸੂਈ ਆ,
ਅੱਠ ਕਿਲੋ ਇਹਦੇ ਥੱਲੇ ਦੁੱਧ ਤਿਆਰ ਜੇ।
ਤਿਆਰ ਆ, ਠੀਕ ਆ ਜੀ।
ਹਾਂਜੀ।
ਤਾਂ ਬੱਚਾ ਇਹਨੇ ਕੀ ਪਾਇਆ ਵੀਰੇ?
ਇਹਦਾ ਵੀ ਇਹਦਾ ਕੱਟਾ ਜੇ।
ਕੱਟਾ ਕੱਟਾ ਆ ਗਿਆ।
ਨੌ ਕਿੱਲੋ ਹੀ ਹੋਊ ਦੁੱਧ।
ਹਾਂਜੀ,
ਵਿਖਾ ਦੇ ਵੀਰੇ, ਤੋਰਾ ਵਿਖਾ ਦੇ। ਤਾਂ ਵੇਖੋ ਵੀਰੇ, ਅੱਠ ਲੀਟਰ ਦੁੱਧ ਦਾ ਮਗਰ ਕੱਟਾ ਆ ਗਿਆ। ਇਹ ਵੀ ਪਲੀ ਜੁੜੀ ਆ ਹਨਾ।
ਫੁੱਲ ਸਾਈਜ਼ ਵੀ।
ਲੇਵੇ ਦੀਆਂ ਸਫਾਈਆਂ ਵਿਖਾ ਦੇ।
ਹਾਂਜੀ, ਇਹਦੀ ਜੀ ਅੱਛੀ ਹਵਾਈ ਇਦਾਂ ਦੀ ਹੈ ਨਾ, ਜਿੱਦਾਂ ਰੂ ਨਹੀਂ ਹੁੰਦਾ।
ਥਣ ਵਿੱਚ ਵਿੱਚ ਤੇ ਆ ਗਿਆ ਨਾ,
ਹਾਂਜੀ ਹਾਂਜੀ, ਤਾਂ ਦੀ ਕੁਆਲਿਟੀ ਵਾਲੋ ਦੇਖੋ
ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਕੋਈ ਟਾਈਮ ਨਹੀਂ ਪਸ਼ੂ ਨੂੰ ਵੀਰ ਲਾਉਂਦਾ, ਬਿਲਕੁਲ ਵੇਖ ਲਓ ਕੋਈ ਥਣਾਂ 'ਚ ਨਹੀਂ ਆਏ ਪਸ਼ੂ ਹਨਾ ਜੀ।
ਨਾ, ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ
ਤਾਂ ਜੋ ਵੀ ਹੁੰਦਾ ਉਹੀ ਵੀਰ ਦੱਸਦਾ, ਸੱਚਾਈ ਆ, ਸਾਫ ਸੁਥਰਾ ਕੰਮ ਆ। ਬਾਕੀ ਵੀਰੇ ਝੋਟੀਆਂ ਸਾਰੀਆਂ ਨਿੱਕੇ ਸਿੰਗ ਦੀਆਂ, ਸੋਹਣੀਆਂ ਸੁਨੱਖੀਆਂ। ਤਾਂ ਵੀਰੇ ਇਹਦਾ ਮੁੱਲ ਕੀ ਕਰ ਲੈਣਾ?
ਵੀਰ। ਇਹਦਾ ਮੁੱਲ ਤੁਹਾਨੂੰ ਅੱਗੇ ਗਿਆ, ਫਿਰ ਕੇ ਮਾਲ ਲੈ ਕੇ ਆਈਦਾ ਏ ਅਸੀਂ, ਫਿਰ ਕੇ ਲਿਆਈਦਾ, ਜਾਇਜ਼ ਰੇਟ ਪਾਏ ਛਿਹੱਤਰ ਹਜ਼ਾਰ ਦੀ।
ਨਹੀਂ ਲਿਆਉਂਦੇ ਜਾਇਜ਼ ਭਾ, ਬਿਲਕੁਲ। ਇਹ ਵੀ ਛੇਤਰ ਦੀ,
ਹਾਂਜੀ
ਕੀ ਬਾਤ ਹੈ। ਦੋ ਛੱਡੋ ਚੁਹੱਤਰ ਦੀ।
ਵੀਰੇ, ਸੱਤਰ ਹਜ਼ਾਰ ਦੀ ਝੋਟੀ ਦੇਣੀ ਹੈ।
ਹਾਂ ਨਾ ਸੱਤਰ ਦੀ, ਇੱਕ ਹਜ਼ਾਰ ਹੋਰ
ਹਾਂਜੀ ਜੀ, ਜਾਓ ਛਾਤਾਂਗੇ। ਇਹ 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 ਇਹਨੇ ਝੋਟੀ ਦੇ ਨਹੀਂ ਸਕਦਾ ਫੁੱਲ ਸਾਈਜ਼ ਦੀ।
ਨਾ। ਬਿਲਕੁਲ ਵੀਰੇ, ਮੈਂ ਤਾਂ ਆਪ ਹੈਰਾਨ ਹੁੰਦਾ ਤੇਰਾ ਰੇਟ ਸੁਣ ਕੇ ਯਾਰ, ਕਿੱਥੋਂ ਕੱਢ ਕੱਢ ਲਿਆਉਣਾ।
ਵੇਖ ਲਓ ਤੁਸੀਂ। ਹੈਂ ਹੈਂ
ਬੱਚੇ ਵਿਖਾ ਦਈਏ ਇਹਨਾਂ ਦੇ, ਬੱਚੇ ਤਾਜ਼ੇ ਬਿਲਕੁਲ।
ਸਾਰਿਆਂ ਦੇ ਫੰਮੇ ਆ।
ਕੀ ਬਾਤ ਹੈ ਜੀ। ਤੇ ਹੁਣ ਸੱਤਰ ਚੋਂ ਵੀ ਹਜ਼ਾਰ ਛੱਡਿਆ, ਇੱਥੇ ਰੱਖੋ।
ਹਾਂਜੀ, ਹਜ਼ਾਰ ਛੱਟਾਂਗੇ।
ਕਿੰਨੀਆਂ ਝੋਟੀਆਂ ਪੰਜ ਕੋਲੇ ਆ ਗਈਆਂ ਹਨਾ?
ਨਹੀਂ, ਚਾਰ ਆ ਗਈਆਂ ਤੇ ਦੋ ਇਹਨਾਂ ਦੇ ਪਹਿਲਾਂ ਇੱਧਰ ਆ ਜਵਾਕ ਵਿਖਾਓ।
ਚਾਰ ਆ ਗਈਆਂ। ਵੇਖੋ ਵੀਰੇ, ਤਾਜ਼ੀਆਂ ਸੂਈਆਂ ਨੇ, ਕੱਟੀਆਂ ਕੁੱਟੀਆਂ ਮਗਰ ਆ, ਰੇਟ ਜਾਇਜ਼ ਆ, ਤਾਜ਼ੇ ਸੂਏ ਬੱਚੇ ਬਿਲਕੁਲ,
ਇਹ ਨਾ ਕੋਈ ਆਖੇ ਵੀ ਕੋਈ ਆ ਵੇਖੋ, ਆ ਜੀ ਨਾਰੂ ਤੇ ਅੱਜ ਇਹ ਅੱਜ ਜੇ ਦੋ ਵਾਲੀ ਆ ਵਾਲੀ ਉਹ ਜੀ,
ਤਾਜ਼ੇ ਸੂਏ ਬੱਚੇ ਬਿਲਕੁਲ ਜਮਾ ਹਨਾ, ਤਾਜ਼ੇ ਸੂਏ ਬੱਚੇ, ਠੀਕ ਹੈ ਜੀ।
ਇਹ ਨਹੀਂ ਆ, ਇਹ ਨਹੀਂ ਕੋਈ ਵੀ। ਹਾਂਜੀ ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਰੇਟ ਵੀਰ ਦਾ ਜਾਇਜ਼ ਆ, ਚੰਗੀਆਂ ਝੋਟੀਆਂ ਤਾਜ਼ੀਆਂ ਸੂਈਆਂ ਆ। ਗੱਭਣ ਆਈਆਂ ਜੀ,
ਹਾਂਜੀ ਜੀ ਵੀਰ ਜੀ, ਵੱਡੀ ਝੋਟੀ ਫੁੱਲ ਸਾਈਜ਼ ਵੀਰ ਜੀ, ਇੱਕ ਦੋ ਦਿਨ ਦੀ, ਇੱਕ ਦੋ ਦਿਨ ਦੀ ਹੈਗੀ।
ਵੱਡੀ ਝੋਟੀ ਆ ਗਈ ਹਨਾ। ਕਿੰਨਾ ਟਾਈਮ ਖੜਦੀ ਆ ਵੀਰ? ਦੋ ਦੋ ਦਿਨ ਲੈ ਜੂ ਹਨਾ।
ਇਹਦੀ ਚੌਦਾਂ ਕਿਲੋ ਦੀ ਫੁੱਲ ਗਾਰੰਟੀ ਕੋਈ ਸਾਡੇ ਕੋਲ ਖਾ ਕੇ ਥਾਂ ਦੀ ਕੁਆਲਿਟੀ ਵਿਖਾ ਲਓ।
ਚੌਦਾਂ ਕਿਲੋ ਦੀ। ਵਿਖਾ ਵੀਰੇ, ਥਣ ਵਿਖਾ ਲਾਗੇ ਤੋਂ। ਬਹੁਤ ਚੰਗਾ ਸਪੈਸ਼ਲ ਥਣ ਲੇਵਾ ਲੱਗਿਆ ਜੀ, ਐ ਥੱਬੇ ਥੁੱਬੇ ਲਾਈ ਜਾਂਦੀ ਪੂਰੀ ਝੋਟੀ,
ਮੈਂ ਮੈਂ ਕਹਿੰਦਾ ਹਜੇ ਹੋਰ ਇੰਨੀ ਵੀ ਬਣ ਜਾਣੀ ਹੈ ਇਹ ਐਸ ਦਾ ਸੂਟਿਆਂ ਤੇ ਤਾਂ।
ਬਣੂਗੀ ਹਜੇ ਨਾ, ਪੂਰੇ ਕਲਾਵੇ ਪਾਊ ਥੱਲੇ।
ਹਾਂਜੀ
ਵੇਖੋ ਵੀਰੇ, ਥਣ ਲੇਵਾ ਲਾਗੇ ਤੋਂ ਵੇਖ ਲਓ ਤੇ ਸਿੰਗ ਵੇਖੋ। ਤਾਂ ਪਲੀ ਜੁੜੀ ਆ, ਵੱਡੀ ਝੋਟੀ ਆ, ਤਾਂ ਹੈ ਵੀਰੇ ਪਤਲੇ ਚੰਮ ਦੀ।
ਹਾਂਜੀ, ਪੂਰੀ ਫੁੱਲ ਸਾਈਜ਼ ਆ।
ਇਹ ਬਣੂ ਬਹੁਤ ਫੇਰ ਹੈ ਇਹਦਾ,
ਮੈਂ ਭਾਜੀ ਕਹਿੰਦਾ ਬਹੁਤ ਬਾਨੀ ਹੈ ਜੀ।
ਢਿੱਲਾਂ ਬੜੀਆਂ ਹਨਾ, ਪਤਲੇ ਚੰਮ ਦੀ ਆ ਗਈ ਵੀਰੇ ਹਨਾ।
ਹਾਂਜੀ, ਆਹ ਵੇਖੋ, ਇਹ ਨਹੀਂ ਵੀ ਕੋਈ
ਕਲਾਵੇ ਪਾਏ ਥੱਲੇ।
ਐਦਾਂ ਨਹੀਂ ਹੈ, ਸੀਲ ਆ, ਸਿਰਫ ਥੋੜਾ ਕਿਤੇ ਹੈਮਰੇ ਤੋਂ ਆ ਡਰਨਾ ਵਾ ਆ, ਉਦਾਂ ਨਹੀਂ ਕੋਈ ਗੱਲ।
ਹਾਂਜੀ ਹਾਂਜੀ।
ਆ ਵੇਖੋ ਵੀਰ ਜੀ, ਤੁਹਾਡੇ ਕੋਲ ਕੋਈ ਚੌਦਾਂ ਕਿਲੋ ਦੀ ਜਿਹੜਾ ਬਾਕੀ ਭਰਾ ਗਰੰਟੀ ਹੈ।
ਤਾਂ ਦੁੱਧ ਕਿੰਨਾ ਚਵਾਜੂ ਵੀਰੇ? ਤਾਂ ਵੀਰੇ ਚੌਦਾਂ ਕਿਲੋ ਇਹ ਆ ਕਿ ਜਿਹੜੀ ਦੁੱਧ ਵੀਰਾਂ ਦੇ ਪਾਈ ਦਾ, ਬਾਕੀ ਲੇਵਾ ਦੱਸੀ ਜਾਂਦਾ। ਵਿਖਾ ਵੀਰੇ ਲੇਵਾ ਵਿਖਾ ਲੱਗ ਆ, ਥਣ ਵਿਖਾ ਇਹਦਾ, ਥਣ ਕਿਹੜਾ ਲੱਗਿਆ।
ਹਾਂਜੀ, ਆ ਵੇਖੋ।
ਕੀ ਬਾਤ ਆ। ਤੇ ਲੈ ਜੂ ਦੋ ਤਿੰਨ ਦਿਨ ਵੀਰੇ ਬਾਕੀ।
ਹਾਂਜੀ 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 ਵੀਰ ਜੀ, ਮੁੱਲ ਇੱਕ ਵੀਹ
ਤਾਂ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇਣੀ ਵੀਰੇ ਝੋਟੀ? ਹਾਂਜੀ,
ਜੈਸ ਨਾਲ ਹੀ ਦਿੱਤਾ ਹੀ ਹੈ,
ਜੈਸ ਨੂੰ ਉੱਡਦੀਆਂ ਲੈ
ਬਾਨਵੇਂ ਹਜ਼ਾਰ ਦੀ,
ਇੱਥੇ ਰੱਖ, ਦੋ ਹੋਰ ਛੱਡਿਆ, ਨੱਬੇ ਦੀ।
ਅਠਾਸੀ ਹਜ਼ਾਰ ਦੀ ਵੀਰੇ।
ਵਿਖਾ ਵੀਰ, ਵਿਖਾ ਰੇਟ ਵਿਖਾ। ਕਿਆ ਬਾਤ, ਅਠਾਸੀ ਹਜ਼ਾਰ ਦੀ।
ਹਾਂਜੀ,
ਥੱਬੇ ਥੁੱਬੇ ਲਾਏ ਵੀਰਿਓ। ਤਾਂ ਬਾਕੀ ਉਹ ਚੋਂ ਮਾਨਤਾਨ ਹੋ ਜੂ।
ਹੋ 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 ਜਾਏਗਾ, ਹੋ ਜਾਏਗਾ।
ਕਰੋ ਕਰੋ ਕਰੋ,
ਸਤਾਸੀ ਹਜ਼ਾਰ ਦੀ ਹੋਰ ਦਸ ਹਜ਼ਾਰ ਕੀ ਕਹਿਣਾ, ਵੇਖ ਲੈ ਕੋਈ ਦਿੰਦਾ ਨਹੀਂ ਇਹਨੇ ਦੀ।
ਇੱਥੇ ਰੱਖੋ। ਵਿਖਾ ਵੀਰ ਝੋਟੀ ਵਿਖਾ ਦੇ, ਸਤਾਸੀ ਹਜ਼ਾਰ ਦੀ। ਲੇਵਾ ਵਿਖਾ ਲੇਵਾ। ਕਿਆ ਬਾਤ।
ਇਹਦੇ ਹਜ਼ਾਰ ਛੋਟ ਹੋਰ, ਹਜ਼ਾਰ ਛੋਟ ਛਿਆਸੀ ਹਜ਼ਾਰ ਦੀ ਹੁਣ
ਤਾਂ ਕੋਈ ਵੀਰਾ ਦੂਰੋਂ ਚੱਲ ਕੇ ਆਊਗਾ ਤਾਂ ਮਾਨਤਾਨ ਹੋ ਜੂ? ਹਾਂ ਨਾ,
ਛਿਆਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ ਉੱਡਦੀਆਂ ਵਾਲਾ ਰੇਟ।
ਨਹੀਂ
ਬਾਕੀ ਕੋਈ ਵੀਰਾ ਦੂਰੋਂ ਆ ਗਿਆ ਤਾਂ ਵੀਰਾ ਵੀਰੇ ਤੁਹਾਨੂੰ ਮੋੜ ਦੇਣੀ ਆ, ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਤਾਂ ਦੂਰੋਂ ਵੀ ਚੱਲ ਗਿਆ ਕਿਉਂਕਿ ਮਾਨ ਸਤਿਕਾਰ ਪੂਰਾ ਹੋ, ਮੋੜ ਦੇਣੀ।
ਵੀਰੇ, ਹਾਥੀ ਦੀ ਝੋਟੀ ਹੋ ਜਾਏਗਾ, ਹੋ ਜਾਏਗਾ। ਨਹੀਂ, ਵੇਖ ਲਓ
ਤਾਂ ਕੀ ਬਾਤ ਆ, ਰੇਟ ਚੈੱਕ ਕਰ ਲਓ ਵੀਰੋ। ਇਹ ਵੀ ਗੱਭਣਾ ਹੀ ਆ ਵੀਰੇ?
ਵੀਰ ਜੀ, ਦੂਜਾ ਸੂਆ ਝੋਟੀ ਹੈ, ਇਹ ਚਾਰ ਪੰਜ ਤੇ ਖੜਦੀ ਹੈ।
ਹਾਂਜੀ, ਚਾਰ ਪੰਜ ਦਿਨ।
ਉਹ ਆਂਦੇ ਸੀ ਵੀ ਜਦੋਂ ਪ- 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 ਹੈਲੇ ਸੂਏ ਸੂਈ ਸੀ ਨਾ, ਇਹਦੇ ਉੱਤੇ ਇਦਾਂ ਪਿਆ ਰੱਖ ਕੇ ਇਹਦੇ ਉੱਤੇ ਚੱਕਣੇ।
ਹਾਂਜੀ, ਲੇਵੇ ਜੀ। ਕੀ ਬਾਤ ਆ, ਫੁੱਟ ਫੁੱਟ ਪਛਾਣ ਆਊ।
ਹਾਂਜੀ, ਫੁੱਟ ਫੁੱਟ ਆਉਣਾ ਜੇ ਜੇ ਤੇ
ਕੀ ਬਾਤ ਹੈ ਜੀ। ਆ ਆ ਵਿਖਾ ਵੀਰ, ਵਿਖਾ ਦੇ ਲੇਵਾ ਵਿਖਾ ਦੇ, ਹਜੇ ਦਿਨ ਬਾਕੀ ਪਏ ਨੇ। ਕੀ ਬਾਤ।
ਵੀਰੇ ਉਠਾ ਜਾ ਕੋਣੇ ਵੀਰੇ।
ਤਾਂ ਕੱਦ ਵੀ ਚੰਗਾ ਲੱਗਿਆ, ਸਿੰਗ ਵਿਖਾ ਦੇ ਵੀਰੇ ਇਹਦੀ, ਫੇਸ ਤੋਂ ਲੈ ਕੇ ਲੇਵੇ ਤਾਈਂ ਵਿਖਾ ਦੇ, ਥਣ ਥੂਣ ਦੀ ਕੁਆਲਿਟੀ ਵਿਖਾ, ਸਫਾਈਆਂ ਬਹੁਤ ਨੇ ਲੇਵੇ ਦੀਆਂ।
ਪਹਿਲਣ ਕੱਟੀ ਨੇ ਤੇਰਾਂ ਕਿਲੋ ਦੁੱਧ ਕੱਟਿਆ।
ਪਹਿਲਨ ਨੇ।
ਹਾਂਜੀ, ਇੱਥੇ ਕੋਈ ਸੱਜਣ ਅੱਗੇ ਨਾ ਆਇਆ ਸੀ ਅਲ ਸ਼ਾਮੀ, ਆਂਦਾ ਸੀ ਵੀ ਇਹਦਾ ਆ ਜਿਹੜਾ ਆ ਸਿੰਘ ਨਾ ਥੋੜਾ ਛੋਟਾ ਛੋਟਾ ਦੇ ਕਰ ਝੋਟੀ ਸਫਾ ਦੀ।
ਹਾਂਜੀ ਹਾਂ ਹਾਂਜੀ,
ਮੈਂ ਕਿਹਾ ਇਹ ਕੰਮ ਨਹੀਂ ਕਰਨਾ, ਜੋ ਹੈਗਾ ਨਾ ਇਹਦਾ ਸਿੰਘ ਉਹੀ ਵਿਖਾਲਣਾ ਵਾ।
ਉਹੀ ਵਿਖਾਉਣਾ ਬਿਲਕੁਲ। ਇਹੀ ਤਾਂ ਸਿਫਤ ਆ ਤੁਹਾਡੀ ਵੀਰੇ, ਹਰ ਵੀਡੀਓ 'ਚ ਹੁੰਦੀ ਆ। ਆ ਵੇਖੋ ਵੀਰੇ, ਕੋਈ ਸਿੰਗ ਨਹੀਂ ਤਿਆਰ ਹੋਇਆ, ਸੋਹਣੀ ਝੋਟੀ ਆ, ਫੇਸ ਤੋਂ ਲੈ ਕੇ ਤੇ ਲੇਵੇ ਤਾਈਂ ਸਫਾਈਆਂ।
ਆ ਵੇਖ ਲਓ, ਕੋਈ ਕੁਛ ਨਹੀਂ ਹੋਇਆ।
ਖੋਲ ਵੀਰੇ ਤੋਰਾ ਵਿਖਾ, ਖੋਲ ਦੇ ਖੋਲ।
ਹਾਂਜੀ, ਗੋਲ ਇਹ ਨਹੀਂ ਆਖਣਾ ਵੀ ਇਹਦਾ ਸਿੰਘ ਬਣਾ ਦਈਏ ਚ ਜਾਂ ਨਾ,
ਬਿਲਕੁਲ। ਵੇਖੋ ਵੀਰੇ ਤੋਰਾ ਚੈੱਕ ਕਰ ਲਓ, ਲੇਵਾ ਕੱਦ ਕਾਠ, ਪਲੀ ਪਲੀ ਬਹੁਤ ਆ ਹਨਾ।
ਪੂਰੀ ਫੁੱਲ ਸਾਈਜ਼। ਹਾਂਜੀ,
ਤਾਂ ਦੁੱਧ ਵਗੋਂ ਵੀਰਾਂ ਦੇ ਪਾਈ ਦਾ ਜੀ, ਉਹ ਦੁੱਧ ਸੇਵਾ ਦਾ।
ਉਹ ਆਪਣੀ ਸੇਵਾ ਦਾ ਜੀ ਹੁਣ। ਹਾਂਜੀ, ਅਜੇ ਝੋਟੀ ਨੇ ਚਾਰ ਦਿਨ ਹੋਰ ਕਰਦੇ ਆ, ਬੜੀ ਝੋਟੀ ਇੱਥੇ ਬਣਨੀ ਜੇ ਏਦਾਂ।
ਨਹੀਂ।
ਦੇਣਾ ਇਹ ਕਿੰਨਾ ਲੈ ਜੂ ਵੀਰੇ?
ਇੱਕ ਮਿੰਟ ਖਲੋਂਦੇ।
ਦਿਨ ਲੈ ਜੂ ਚਾਰ ਪੰਜ ਦਿਨ?
ਮੈਂ ਕਹਿੰਦਾ ਇਹ ਚਾਰ ਦਿਨ ਖੜਨੇ ਆ ਜੀ।
ਚਾਰ ਦਿਨ।
ਹਾਂਜੀ, ਇਹ ਮੈਂ ਕਹਿੰਦਾ ਭਾਜੀ, ਇਹ ਡੇਢ ਡੇਢ ਫੁੱਟ ਆਉਣੀ ਹੈ ਇੱਧਰ ਨੂੰ।
ਬਿਲਕੁਲ ਬਿਲਕੁਲ।
ਹਾਂਜੀ।
ਝੋਟੀ ਦੁੱਧ ਵਾਲੀ ਆ।
ਹਾਂਜੀ ਹਾਂਜੀ।
ਤਾਂ ਸਿੰਗ ਤੋਂ ਲੈ ਕੇ ਤੇ ਲੇਵੇ ਤਾਈਂ ਸਫਾਈਆਂ ਨੇ, ਕੱਦ ਕਾਠ ਆ, ਪਲੀ ਜੁੜੀ ਆ।
ਜੈਡ ਬਲ ਹੈ ਵੀ।
ਜੈਡ ਬਲੈਕ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤਾਂ ਇਹਦਾ ਮੁੱਲ ਵੀਰੇ ਕੀ ਕਰਨਾ?
ਵੀਰ, ਮੁੱਲ ਕਰਨ ਨੂੰ ਭਾਵੇਂ ਇੱਕ ਵੀਹ ਕਰ ਲਈਏ।
ਹਾਂਜੀ।
ਜੈਸ ਨੂੰ ਦਈਏ ਇੱਕ ਲੱਖ ਪੰਜ ਹਜ਼ਾਰ ਦੀ।
ਇੱਕ ਪੰਜ ਦੀ?
ਹਾਂਜੀ ਭਾਜੀ।
ਕੀ ਬਾਤ ਆ। ਉਹ ਚੋਂ ਮਾਨਤਾਨ ਕਿੰਨੇ ਦੀ ਹਾਨਾ ਵੀਰੇ?
ਹੋ ਜਾਏਗਾ। ਤੁਸੀਂ ਜੀ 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 ਜਿੰਨਾ ਕਹੋ।
ਨਹੀਂ, ਤੂੰ ਵੀਰੇ ਮੰਗ ਲੈਂਦਾ ਪੰਦਰਾਂ, ਮੰਗ ਲੈਂਦਾ ਦਸ, ਮੈਂ ਕਹਿੰਦਾ ਪੰਜ ਛੱਡ ਦੇ, ਇੱਕ ਦਸ ਚੋਂ।
ਨਹੀਂ। ਨਾ ਨਾ।
ਝੋਟੀ ਆਪ ਦਾ ਹੱਕ ਰੱਖਦੀ, ਤੂੰ ਦੱਸ ਦੇ ਜਾਇਜ਼ ਕਿ ਹੋਰ ਕਰ ਦੇ।
ਵੀਰ ਜੀ, ਝੋਟੀ ਵਪਾਰੀ ਭਰਾ ਵੀ ਜਾਏ ਨਾ ਲੈ, ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਹੁਣ ਵੀ ਆ ਆ ਆ ਵੇਚਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਹੈਂ?
ਹੁਣ ਹਾਂ ਨਾ।
ਜੋ ਆਖ ਦੋ ਜਾਓ।
ਨਹੀਂ, ਤੁਸੀਂ ਦੱਸਣਾ ਵੀਰੇ, ਛੋੜ ਕਰ ਦੋ, ਕਿੰਨੇ ਦੀ ਹੁਣ?
ਨਹੀਂ। ਤੁ- ਤੁਸੀਂ ਜੋ ਆਖੋਗੇ ਕਰੀ ਨਹੀਂ ਨਾ ਨਾ ਆਖਾਂ ਮੋੜਨਾ।
ਕਿੰਨੇ ਦੀ ਆਣਾ?
ਤੁਸੀਂ ਆਖ ਦੋ ਜਾਓ।
ਕਿੰਨੇ ਦੀ ਕਹਿੰਦੇ ਪਏ?
ਇੱਕ ਲ- ਇੱਕ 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 ਪੰਜ ਦੀ।
ਫੇਰ ਨਹੀਂ ਛੱਡਦੇ ਵੀਰੇ, ਦੋ ਦੀ ਕਰਦੇ।
ਵੀਰੇ, ਜੱਸ ਨੂੰ ਝੋਟੀ ਛਿਆਨਵੇਂ ਹਜ਼ਾਰ ਦੀ ਦੇਣੀ ਹੈ।
ਛਿਆਨਵੇਂ ਹਜ਼ਾਰ ਦੀ।
ਦੇਣੀ ਹੈ ਬਸ।
ਕੀ ਬਾਤ ਆ। ਵੇਖੋ ਵੀਰੇ, ਲੇਵਾ ਵਿਖਾਓ ਇਹਦਾ ਤੇ ਸਿਰ ਦੀ, ਫੇਸ ਦੀ ਚੈੱਕ ਕਰਾਓ ਸਾਰੀ ਝੋਟੀ।
ਵੇਖ ਲਓ।
ਕੀ ਕਹਿਣਾ ਝੋਟੀ ਦੇ।
ਮੈਂ ਤਾਂ
ਤਾਂ ਵੀਰੇ ਫਿਰ ਛਿਆਨਵੇਂ ਦੀ ਹੁਣ ਹਾਂ ਨਾ।
ਵੇਖ ਲਓ, ਕੋਈ ਇਹਨੇ ਦੀ ਚੀਜ਼- ਤੁਸੀਂ ਵੀ ਬਾਹਰ ਫਿਰਦੇ ਰੋਜ਼ ਦੇ ਵੀਡੀਓ ਬਣਾਉਣ, ਕੋਈ ਫੁੱਲ ਸਾਈਜ਼ ਆ ਨਾ, ਕਈ ਕਹੇ ਵੀ ਛੋਟੀ ਹੈ।
ਬਿਲਕੁਲ ਬਿਲਕੁਲ। ਫੁੱਲ ਸਾਈਜ਼।
ਹੈ ਕੋਈ ਛਿਆਨਵੇਂ ਦੀ ਝੋਟੀ ਦਿੰਦਾ ਨਹੀਂ ਜੇ।
ਹਾਂ ਨਾ ਵੀਰੇ, ਚੁਰਾਨਵੇਂ ਹਜ਼ਾਰ ਦੀ ਐਂਡਲਾ ਪੀਸ ਆ, ਚੁਰਾਨਵੇਂ ਹਜ਼ਾਰ ਦੀ।
ਹੈ ਨਹੀਂ ਭਾਜੀ, ਹੋਣੀ ਨਾ ਕਰੋ, ਨਹੀਂ ਨਾ ਕਰੋ ਇਹਨੇ ਦੀ।
ਜਾਣ ਦੋ, ਜਾਣ ਦੋ। ਤਾਂ ਬਾਕੀ ਵੀਰਿਓ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਤੁਸੀਂ ਚੈੱਕ ਕਰ ਹੀ ਲਏ ਆ। ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਕੋਈ ਪਸ਼ੂ ਨਹੀਂ ਛੱਡ ਕੇ ਜਾਂਦੇ, ਕਿਉਂਕਿ ਰੇਟ ਵੀਰ ਦਾ ਜਾਇਜ਼ ਹੁੰਦਾ ਹਰੇਕ ਵੀਡੀਓ ਦੇ ਵਿੱਚ। ਬਾਕੀ ਇਹੀ ਬੇਨਤੀ ਹੁੰਦੀ ਆ ਵੀਰਾਂ ਨੂੰ ਕਿ ਵੀਰੇ ਚਵਾਈ ਕਰਨੀ, ਗੱਭਣ ਨੂੰ ਪਾਸ ਕਰਨਾ, ਖਰੀਦਦਾਰੀ ਕਰਨੀ ਤੁਹਾਡਾ ਆਪਣਾ ਖੁਦ ਦਾ ਫਰਜ਼ ਬਣਦਾ ਵੀਰੇ, ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਤਾਂ ਇਹੀ ਬੇਨਤੀ ਆ ਵੀਰੋ, ਜਿਹੜੇ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤੇ ਬਾਕੀ ਵੀਰੇ ਤੁਸੀਂ ਚੱਲ ਕੇ ਆਉਂਦੇ ਹੋ ਤਾਂ ਪਸ਼ੂ ਵੀਰ ਦਾ ਸਾਫ ਸੁਥਰਾ ਹੁੰਦਾ, ਰੇਟ ਜਮਾਂ ਹੀ ਜਾਇਜ਼ ਆ, ਤੁਹਾਨੂੰ ਪਸੰਦ ਵੀ ਜ਼ਰੂਰ ਆਊਗਾ। ਤਾਂ ਐਡਰੈਸ ਇੱਕ ਵੀਰੇ ਬੋਲ ਦਿਓ।
ਵੀਰ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ ਬਾਹਠ ਅੱਠ ਅਠੱਤਰ ਤਰਤਾਲੀ ਪਝੱਤਰ ਇੱਕ ਸੌ ਚੁਰਾਸੀ ਤਿੰਨ ਬਹੱਤਰ ਜ਼ੀਰੋ ਛੇ ਅਠਾਹਠ ਸਤਾਰਾਂ ਜ਼ੀਰੋ ਛਿਆਹਠ ਅੱਠ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।